ਅਕਸਰ ਤਰਨ ਤਾਰਨ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਪਲਾਸਟਿਕ ਦੇ ਲਿਫਾਫੇ ਅਤੇ ਡਿਸਪੋਜ਼ੇਬਲ ਚਮਚ, ਗਲਾਸ ਅਤੇ ਹੋਰ ਸਮਾਨ ਸ਼ਰੇਆਮ ਬਾਜ਼ਾਰਾਂ ਵਿੱਚ ਵਿਕਦਾ ਦਿਖਾਈ ਦਿੰਦਾ ਹੈ। ਉਸ ਵਿਰੁੱਧ ਕਾਰਵਾਈ ਕਰਦੇ ਹੋਏ ਅੱਜ ਨਗਰ ਕੌਂਸਲ ਤਰਨ ਤਾਰਨ ਤੇ ਪੋਲਿਊਸ਼ਨ ਕੰਟਰੋਲ ਵਿਭਾਗ ਤਰਨ ਤਾਰਨ ਵੱਲੋਂ ਸਾਂਝੇ ਅਭਿਆਨ ਤਹਿਤ ਸ਼ਹਿਰਾਂ ਦੀਆਂ ਦੁਕਾਨਾਂ ਤੇ ਚੈਕਿੰਗ ਕੀਤੀ ਗਈ ਅਤੇ ਡਿਸਪੋਜ਼ੇਬਲ ਸਮਾਨ ਜ਼ਬਤ ਕੀਤਾ ਗਿਆ ਅਤੇ ਦੁਕਾਨਦਾਰਾਂ ਨੂੰ ਤਾੜਨਾ ਕੀਤੀ ਕਿ ਇਹ ਸਮਾਨ ਪੂਰਨ ਤੌਰ ਤੇ ਬੰਦ ਕੀਤਾ ਜਾਵੇ, ਨਹੀਂ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਿੰਗਲ ਯੂਜ਼ ਪਲਾਸਟਿਕ ਦੇ ਵਿਰੁੱਧ ਮੁਹਿੰਮ ਜਿਹੜੀ ਹੈ ਚੱਲਦੀ ਪਈ ਆ, ਕਿਉਂਕਿ ਸਰਕਾਰ ਵੱਲੋਂ ਇਹ ਬੈਨ ਕੀਤੇ ਹੋਏ ਆ। ਅਜੇ ਵੀ ਜਿਹੜੇ ਆ ਇੱਕਾ ਦੁੱਕਾ ਦੁਕਾਨਦਾਰ ਜਿਹੜੇ ਆ ਚੋਰੀ ਛੁਪੇ ਇਹਨਾਂ ਨੂੰ ਦੁਕਾਨ ਤੇ ਰੱਖ ਕੇ ਵੇਚ ਰਹੇ ਆ, ਕਿਉਂਕਿ ਹੁਣ ਗਰਮੀ ਦਾ ਮੌਸਮ ਹੈ। ਗਰਮੀ ਦੇ ਮੌਸਮ ਦੇ ਵਿੱਚ ਜਿਹੜੇ ਡਿਸਪੋਜ਼ਲ ਗਲਾਸ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਪਲਾਸਟਿਕ ਤੋਂ ਬਣੀਆਂ, ਉਹਨਾਂ ਨੂੰ ਜ਼ਿਆਦਾ ਯੂਟੀਲਾਈਜ਼ ਕੀਤਾ ਜਾਂਦਾ। ਤੇ ਉਸੇ ਮੁਹਿੰਮ ਦੇ ਚੱਲਦੇ ਜਿਹੜੀ ਆ ਸਾਡੇ ਵੱਲੋਂ ਅੱਜ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਦੇ ਨਾਲ ਜੁਆਇੰਟ ਜਿਹੜਾ ਆਪਰੇਸ਼ਨ ਕੀਤਾ ਗਿਆ, ਜਿਸ ਦੇ ਚੱਲਦੇ ਸਾਡੇ ਵੱਲੋਂ ਵੱਖ-ਵੱਖ ਜਿਹੜੇ ਹੋਲਸੇਲਰ ਹੈ ਜਾਂ ਦੁਕਾਨਦਾਰ ਹੈ, ਉਹਨਾਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਜਿਹੜੀ ਇੱਕ Joginder Singh and Sons cold drink ਵਾਲੇ ਹੈਗੇ ਆ ਹੋਲਸੇਲਰ, ਉਹਨਾਂ ਦੀ ਦੁਕਾਨ ਤੇ ਜਦੋਂ ਸਾਡੇ ਵੱਲੋਂ ਚੈਕਿੰਗ ਕੀਤੀ ਗਈ ਤਾਂ ਉਹਨਾਂ ਵੱਲੋਂ ਜਿਹੜਾ ਵਾ ਸਿੰਗਲ ਯੂਜ਼ ਪਲਾਸਟਿਕ ਔਰ ਗਲਾਸ ਔਰ ਚਮਚ, ਕਾਂਟੇ ਵਗੈਰਾ ਇਹ ਸਮਾਨ ਜਿਹੜਾ ਉਹਨਾਂ ਨੇ ਡਿਸਪਲੇ ਉੱਥੇ ਦੁਕਾਨ ਦੇ ਬਾਹਰ ਬਾਹਰ ਹੀ ਕੀਤਾ ਹੋਇਆ ਸੀਗਾ। ਤੇ ਜਿਸ ਤੇ ਸਾਡੇ ਵੱਲੋਂ ਫੌਰੀ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦਾ ਜਿਹੜਾ ਸਮਾਨ ਹੈ ਉਹ ਜ਼ਬਤ ਕਰ ਲਿਆ ਗਿਆ ਤੇ ਉਹਨਾਂ ਨੂੰ ਜੋ ਵੀ ਕਾਨੂੰਨ ਅਨੁਸਾਰ ਉਹਨਾਂ ਦੇ ਖਿਲਾਫ ਕਾਰਵਾਈ ਬਣੇਗੀ, ਉਹ ਅੱਗੇ ਕੀਤੀ ਜਾਵੇਗੀ।
ਤੇ ਅੱਜ ਅਸੀਂ ਮਿਊਨਿਸਪਲ ਕਮੇਟੀ ਤਰਨਤਾਰਨ ਦੇ ਸੈਂਟਰੀ ਇੰਸਪੈਕਟਰ ਸਾਹਿਬ ਦੀ ਟੀਮ ਦੇ ਨਾਲ ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ ਕਾਰਵਾਈ ਕਰਦੇ ਹੋਏ ਜਿਹੜੇ ਅਸੀਂ ਸਰਪ੍ਰਾਈਜ਼ ਵਿਜ਼ਿਟ ਕਰ ਰਹੇ ਹਾਂ ਜੀ ਬਾਜ਼ਾਰਾਂ ਦੇ ਵਿੱਚ, ਜਿੱਥੇ ਇਤਰਾਜ਼ਯੋਗ ਪਲਾਸਟਿਕ, ਸਿੰਗਲ ਯੂਜ਼ ਪਲਾਸਟਿਕ ਮਿਲ ਰਿਹਾ ਹੈਗਾ, ਅਸੀਂ ਉਹਨੂੰ ਜ਼ਬਤ ਕਰ ਰਹੇ ਹੈਗੇ ਹਾਂ ਤੇ ਫਾਈਨ ਲਗਾ ਰਹੇ ਹਾਂ ਜੀ।
Fastway ਦੀ ਟੀਮ ਵੱਲੋਂ ਪਹਿਲੋਂ ਵੀ ਇਹ ਖਬਰ ਚਲਾਈ ਗਈ ਸੀ ਕਿ ਸ਼ਹਿਰ ਵਿੱਚ ਜੋ ਡਿਸਪੋਜ਼ਲ ਸਮਾਨ ਹੈ ਉਹ ਵਿਕ ਰਿਹਾ ਹੈ। ਅੱਜ ਪੋਲੂਸ਼ਨ ਕੰਟਰੋਲ ਬੋਰਡ ਅਤੇ ਨਗਰ ਕੌਂਸਲ ਦੇ ਸਾਂਝੇ ਅਭਿਆਨ ਤਹਿਤ ਤਰਨ ਤਾਰਨ ਵਿੱਚ ਛਾਪੇਮਾਰੀ ਕੀਤੀ ਗਈ ਔਰ ਕਈਆਂ ਦੁਕਾਨਾਂ ਤੋਂ ਲਿਫਾਫੇ, ਗਲਾਸ, ਪੈਕਟ, ਚਮਚੇ ਆਦਿ ਜੋ ਹੈ ਜ਼ਬਤ ਕੀਤੇ ਗਏ। ਉਹਨਾਂ ਨੇ ਕਿਹਾ ਕਿ ਇਹ ਮੁਹਿੰਮ ਜਾਰੀ ਰਹੇਗੀ ਕਿਉਂਕਿ ਪੋਲੂਸ਼ਨ ਕੰਟਰੋਲ ਵਿਭਾਗ ਅਬ ਤਰਨ ਤਾਰਨ ਦੇ ਵਿੱਚ ਵੀ ਦਫ਼ਤਰ ਖੋਲ੍ਹ ਲਿਆ ਹੈ। ਕੈਮਰਾਮੈਨ ਹਰ ਅਮਰਤ ਹੈਰੀ ਦੇ ਨਾਲ ਗੁਰਿੰਦਰ ਟੀਕੂ ਦੀ ਰਿਪੋਰਟ, Fastway ਨਿਊਜ਼, ਤਰਨ ਤਾਰਨ।